Punjab 'ਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਦੇ ਚਲਦੇ ਨੌਜਵਾਨ ਪੀੜ੍ਹੀ ਗਲਤ ਪਾਸੇ ਤੁਰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਨਸ਼ੇ ਦੀ ਪੂਰਤੀ ਨਾ ਹੋਣ ਦੀ ਵਜ੍ਹਾ ਦੇ ਨਾਲ ਪੂਰੇ ਪੰਜਾਬ 'ਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਜਿਹਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਨਸ਼ੇ ਦੀ ਪੂਰਤੀ ਨਾ ਹੋਣ ਦੇ ਚਲਦੇ ਨੌਜਵਾਨ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਅਜਿਹੇ ਇੱਕ ਵਾਰਦਾਤ ਨੂੰ ਪਠਾਨਕੋਟ ਖਾਨਪੁਰ ਵਿਖੇ ਦੋ ਦਿਨ ਪਹਿਲਾਂ ਵੇਖਣ ਨੂੰ ਮਿਲੀ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਅੱਜ ਜਦ ਉਹੀ ਚੋਰ ਸਿਵਲ ਹਸਪਤਾਲ ਦੇ ਵਿੱਚ ਨਸ਼ਾ ਛਡਾਊ ਕੇਂਦਰ 'ਚੋਂ ਦਵਾਈ ਲੈਣ ਦੇ ਲਈ ਆਇਆ ਤਾਂ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਜਿਸ ਸੰਬੰਧੀ ਜਦਕਿ ਪੀੜਤ ਸ਼ਖਸ ਨਾਲ ਗੱਲ ਕੀਤੀ ਗਈ ਤਾਂ ਉਹਦਾ ਕਹਿਣਾ ਸੀ ਕਿ ਪਿਛਲੇ ਕਰੀਬ ਇੱਕ ਸਾਲ ਤੋਂ ਉਹ ਲਗਾਤਾਰ ਉਹਨਾਂ ਦੀ ਦੁਕਾਨ ਵਿਖੇ ਚੋਰੀਆਂ ਹੋ ਰਹੀਆਂ ਨੇ, ਜਿਸ ਦੇ ਬਾਅਦ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਲਗਵਾਏ ਗਏ ਸੀ। Aone Punjabi Tv ਲਈ ਵਰਨਪੁਰੀ ਦੀ ਵਿਸ਼ੇਸ਼ ਰਿਪੋਰਟ।
ਗੱਲ ਇਹ ਮਤਲਬ ਕਿ ਪਹਿਲਾਂ ਮਹੀਨਾ ਪਹਿਲਾਂ ਜਦੋਂ ਇਹਨਾਂ ਮਤਲਬ ਕਿ ਇਹਨਾਂ ਨੂੰ ਫੜੇ ਫੜਦਾ ਸੀ, ਚੋਰੀ ਕਰਦੇ ਸੀ। ਇਹਦੇ ਕਰਕੇ ਅਸੀਂ ਕੈਮਰੇ ਲਵਾਏ, ਕੈਮਰੇ ਵੀ ਲੈ ਗਏ ਪੁੱਟ ਕੇ। ਕੈਮਰੇ ਕੀ ਪੁੱਟਣੇ, ਸਿੰਮਾਂ ਵੀ ਲੈ ਗਏ, ਮੈਮਰੀ ਕਾਰਡ ਵੀ ਲੈ ਗਏ। ਇਹ ਤੇ ਇਹਦਾ ਮਾਮਾ ਭਾਂਜਾ ਇਕੱਠੇ ਚੋਰੀ ਕਰਦੇ ਸੀ। ਹੋਇਆ ਕੀ ਕਿ ਮਤਲਬ ਕਿ ਸਾਨੂੰ ਤਾਂ ਪਤਾ ਨਹੀਂ ਸੀ ਲੱਗਣਾ ਕਿ ਇਹ ਚੋਰੀ ਚੋਰੀ ਕਰਦੇ। ਬਰਫੀ ਲੈ ਜਾਣੀ ਰਾਤ ਨੂੰ, ਡੈਡੀ ਆਣ ਕਹਿਣਾ ਕਿ ਮਤਲਬ ਕਿ ਸਾਨੂੰ ਇਹ ਸ਼ੱਕ ਸੀ ਕਿ ਵੱਡਾ ਭਰਾ ਮਤਲਬ ਕਿ ਰਾਤ ਨੂੰ ਸਮਾਨ ਸਮੂਨ ਵੇਚ ਚੜਦਾ ਸੀ। ਵੱਡੇ ਭਰਾ ਨੂੰ ਸ਼ੱਕ ਸੀ ਕਿ ਛੋਟਾ ਸਵੇਰੇ ਸਵੇਰੇ ਦੁਕਾਨ ਮੈਂ ਖੋਲ੍ਹਣੀ ਹੁੰਦੀ ਸੀ, ਡੈਡੀ ਹੁੰਦੀ ਸੇਲ ਘਟ ਗਈ। ਉਹ ਸੇਲ ਘਟਣ ਦੇ ਕਰਕੇ ਸਾਨੂੰ ਮਤਲਬ ਕਿ ਜਿਹੜਾ ਆਪਣਾ ਨੁਕਸਾਨ ਹੋ ਗਿਆ। ਇੱਕ ਦਿਨ ਵੈਸੇ ਡੈਡੀ ਨਾਲ ਖੋਇਆ ਮਾਰ ਲਿਆ, ਖੋਇਆ ਮਾਰਿਆ। ਡੈਡੀ ਹੁਣੀ ਸਵੇਰੇ ਸਵੇਰੇ ਆਏ ਤੜਕੇ, ਕਹਿੰਦੇ ਜੀ ਬਰਫੀ ਪਾਣੀ ਹੈ। ਉਹ ਬਰਫੀ ਕੀ ਪਾਣੀ, ਨਾ ਖੋਇਆ ਲੱਭੇ ਨਾ ਡੂੰਘਾ ਲੱਭੇ। ਉਹ ਕਿਉਂਕਿ ਸ਼ਬ ਨਾ ਡੂੰਘਾ ਲੱਭਿਆ ਨਾ ਖੋਇਆ ਲੱਭਿਆ। ਬਾਅਦ 'ਚ ਘੰਟਾ ਡੇਢ ਘੰਟਾ ਖੱਪ ਖੁੱਪ ਕੇ ਦੇਖਿਆ ਤੇ ਡੂੰਘਾ ਥੱਲੇ ਮਤਲਬ ਕਿ ਉਹਦੇ ਕਾਊਂਟਰ ਲੱਗੇ ਪਿਆ ਦਾ, ਔਂ ਕਰਕੇ ਮੁੱਦਾ ਮਾਰੇ ਦਾ ਨਾਲ ਕਰੇਟ ਦੇ ਨਾਲ। ਫੇਰ ਮਤਲਬ ਕਿ ਇਹਨਾਂ ਨੂੰ ਅਸੀਂ ਫੜਿਆ। ਫੇਰ ਮਤਲਬ ਕਿ ਸ਼ਾਹਪੁਰ ਥਾਣੇ ਰਿਪੋਰਟ ਵੀ ਕਰਾਈ। ਪੁਲਿਸ ਵਾਲੇ ਆਏ, ਗੱਡੀ ਆਈ ਹੈ, ਆਪਣੀ ਪਰਸਨਲ ਗੱਡੀ ਲੈ ਕੇ ਆਏ ਆ। ਉਹਨਾਂ ਨੇ ਦੇਖਿਆ ਕਿ ਇਹ ਮਤਲਬ ਕਿ ਇਹ ਤਾਂ ਪਹਿਲਾਂ ਹੀ ਪਰਚੇ ਹੋਏ ਰਹਿੰਦੇ ਤੇ ਉਹਨਾਂ ਇੱਥੇ ਹੀ ਅੱਡ ਲਿਆ। ਉਹ ਕਹਿੰਦੇ ਕਿ ਇਹਦੀ ਲੱਤ ਬਾਂਹ ਵੱਢ ਦਿਓ, ਲੇਕਿਨ ਉਹ ਥਾਣੇ ਨਾਲ ਲੈ ਗਏ ਉਹ, ਕਿਉਂਕਿ ਅੱਗੇ ਦੁਖੀ ਹੈ ਪੁਲਿਸ ਵਾਲੇ ਵੀ, ਕਿਉਂਕਿ ਹੁਣ ਤੁਹਾਡੇ ਸਾਹਮਣੇ ਕਹਿਣ ਡੇ ਕਿ ਮਿਰਗੀ ਦਾ ਦੌਰਾ ਦੌਰਾ ਪੈਣ ਡਿਆ, ਲੇਕਿਨ ਪਤਾ ਥੋੜ੍ਹੀ ਅਗਲਾ ਥਾਣੇ ਕੁਝ ਹੋਰ ਚਪੇੜੇ ਹੁਣ ਮਤ ਵੈਸੇ ਮਰ ਜੇ। ਹੁਣ ਫਿਰ ਹੈਂ?
ਅੱਜ ਕੀ ਹੋਇਆ? ਅੱਜ ਕੀ ਹੋਇਆ?
ਅੱਜ ਨਹੀਂ ਆਇਆ, ਪਰਸੋਂ ਚੋਰੀ ਕੀਤੀ ਹੈ।
ਅੱਛਾ,
ਸਾਡੇ ਕੋਲ ਪੂਰਾ ਪ੍ਰੂਫ ਹੈ, ਵੀਡੀਓ ਤੱਕ ਸਾਡੇ ਕੋਲ ਪਈ ਹੈ।
ਠੀਕ ਹੈ।
ਕੱਲਾ ਇਹ ਇੱਥੇ ਬਹਿ ਕੇ ਨਾ ਕੋਈ ਨਸ਼ਾ ਨੁਸ਼ਾ ਕੀਤਾ, ਪਤਾ ਨਹੀਂ ਕੀ ਕਹਿੰਦੇ ਉਹਨੂੰ ਨਸ਼ੇ ਨੂੰ, ਟੀਕਾ ਲਾਇਆ।
ਲਾਇਆ, ਟੀਕਾ ਲਾਇਆ ਇੱਥੇ।
ਸਾਨੂੰ ਤੇ ਖਤਰਾ ਇਹ ਸਾਲਾ ਅੰਦਰ ਮਰ ਜਾਂਦਾ, ਕੌਣ ਜ਼ਿੰਮੇਵਾਰ ਸੀ?
ਉਹ ਇਹਨਾਂ ਨੇ ਚੋਰੀ ਚੋਰੀ ਕੀਤੀ ਤੇ ਅੱਜ ਇਹ ਮਤਲਬ ਕਿ ਹੁਣ ਥਾਣਾ ਸਿਵਲ ਹਸਪੀਟਲ ਮਤਲਬ ਕਿ ਦਵਾਈ ਲੈਣ ਆਏ ਦੇ ਸੀ। ਇਹ ਤਾਂ ਸਾਡੇ ਮਤਲਬ ਕਿ ਇਹਨਾਂ ਨੂੰ ਫੜਿਆ ਭਾਜੀ ਉਹਨਾਂ। ਫਿਰ ਸਾਨੂੰ ਪਤਾ, ਫਿਰ ਅਸੀਂ ਥਾਣੇ ਵੀ ਰਿਪੋਰਟ ਕਰਾਈ ਹੈ, ਹੁਣ ਗੱਡੀ ਆਈ ਹੈ ਤੇ ਕਹਿੰਦੇ ਉਹ ਕਰੋ।
ਸੀਸੀਟੀਵੀ ਫੁਟੇਜ ਹੈ ਕੋਈ?
ਹਾਂਜੀ।
ਹਾਂਜੀ, ਵੀਡੀਓ ਸਾਡੇ ਕੋਲ, ਫੋਟੋ ਹੈ, ਸਭ ਕੁਝ ਹੈ, ਪ੍ਰੂਫ ਹੈ ਸਾਡੇ ਕੋਲ ਸਾਰੇ।
ਹਾਂ, ਵੀਡੀਓ ਸਾਡੇ ਕੋਲ ਹੈ, ਪ੍ਰੂਫ ਆ ਪੂਰਾ ਹੀ। ਕਹਿੰਦੀ ਇੱਥੋਂ ਤੱਕ ਕਿ ਇਹਨਾਂ ਦੇ ਕੱਪੜੇ ਵੀ ਉੱਥੇ ਚੜ ਗਏ ਦਾ, ਜੈਕਟ ਵੀ ਉੱਥੇ ਚੜ ਗਿਆ ਦਾ।
ਇਹ ਹੋਈ ਕਿ ਭਾਜੀ ਸਾਡੀ ਖਾਨਪੁਰ ਦੁਕਾਨ ਆ ਮੇਰੇ ਫੁੱਫੜ ਜੀ ਦੀ, ਤੇ ਇਹ ਚੋਰ ਚੋਰੀ ਕਰਦੇ। ਸਾਡੇ ਕੋਲ ਫੋਟੋ ਹੈਗੀਆਂ ਇਹਦੀਆਂ, ਤੇ ਸਿਵਲ ਹਸਪੀਟਲ ਸਾਹਮਣੇ ਦਵਾਈ ਮਿਲਦੀ ਹੈ ਸੈਂਟਰਾਂ ਦਾ, ਉੱਥੇ ਦਵਾਈ ਲੈਣ ਆਇਆ ਤੇ ਉੱਥੇ ਇਹਨੂੰ ਫੜਿਆ, ਫੜ ਕੇ ਹੁਣ ਇੱਥੇ ਲੈ ਕੇ ਆਏ ਆ ਅਸੀਂ, ਤੇ ਹੁਣ ਸ਼ਾਹਪੁਰਕੰਡੀ ਥਾਣੇ ਗਏ ਲੈ ਕੇ, ਤੇ ਹੁਣ ਉੱਥੇ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ ਇੱਥੇ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ?
ਨੁਕਸਾਨ ਭਾਈ ਸਾਲ ਇੱਕ ਪਹਿਲਾਂ ਲਗਾਤਾਰ ਚੋਰੀ ਕੀਤੀ ਇਹਨਾਂ ਨੇ, ਉਦੋਂ ਅਸੀਂ ਇਹਨਾਂ ਨੂੰ ਮਾਫ ਕਰਤਾ, ਮਹੀਨਾ ਕੇ ਇੱਕ ਪਹਿਲਾਂ ਮਾਫ ਕਰਤਾ। ਪੁਲਿਸ ਵਾਲਿਆਂ ਨੇ ਕਿਹਾ ਕਿ ਚਲੋ ਇੱਕ ਵਾਰੀ ਛੱਡ ਦਿਓ ਇਹਨੂੰ, ਇਹਨੂੰ ਦੌਰੇ ਦਾਰੇ ਪੈਂਦੇ ਆ, ਉਹਦੇ ਕਰਕੇ ਅਸੀਂ ਛੱਡਤਾ। ਅਸੀਂ ਕੁਛ ਨਹੀਂ, ਨੁਕਸਾਨ ਵੀ ਕੁਛ ਨਹੀਂ ਲਿਆਂਦਾ, ਕੋਈ ਇੱਕ ਰੁਪਿਆ ਨਹੀਂ ਲਿਆ। ਤੇ ਹੁਣ ਦੂਜੀ ਵਾਰੀ ਫੇਰ ਦੋ ਵਾਰੀ ਇਹਨੇ ਲਗਾਤਾਰ ਚੋਰੀ ਕੀਤੀ ਆ, ਤੇ ਜਿਹੜੀਆਂ ਪਰਚੀ ਹੁੰਦੀ ਆ ਦੋ ਢਾਈ ਤਿੰਨ ਹਜ਼ਾਰ ਰੁਪਇਆ ਸੇਲ ਹੁੰਦੀ ਆ, ਉਹ ਵੀ ਲੈ ਜਾਂਦਾ ਡਾ ਕੇ ਡੇਲੀ, ਤੇ ਬਰਫੀ ਖੋਇਆ ਲੈ ਜਾਂਦਾ, ਤੇ ਅੰਦਰ ਇੰਜੈਕਸ਼ਨ ਲਾਉਂਦਾ, ਵੀਡੀਓ ਵੀ ਪਈ ਦੀ ਆ। ਜੇ ਮਰ ਮੁਰ ਗਿਆ ਤੇ ਕੱਲ ਨੂੰ ਇੱਥੇ ਹੋਰ ਇਹ ਭਲਾ ਜ਼ਿੰਮੇਵਾਰ ਕੌਣ ਹੋਏਗਾ?
ਦੁਕਾਨ ਵਾਲਾ ਦੱਸਦੇ ਵੀ ਚੋਰੀ ਚਾਰੀ ਕੀਤੀ ਨੇ।
ਅੱਛਾ ਜੀ।
ਹਾਂ, ਤੇ ਅੱਗੇ ਵੀ ਕਰਦਾ ਸੀ, ਹੁਣ ਫਿਰ ਪਹਿਲਾਂ ਹੀ ਫੜਿਆ ਗਿਆ ਤੇ ਹੁਣ ਉਹਨਾਂ ਨੇ ਬੁਲਾਇਆ ਸਾਨੂੰ, ਫੋਨ ਕੀਤਾ, ਇੱਕ ਸੌ ਬਾਰਾਂ ਕੀਤੀ ਕੰਪਲੇਂਟ, ਉੱਥੋਂ ਆਏ ਕੰਪਲੇਂਟ।
ਤੇ ਕੋਈ ਪਛਾਣ ਵਗੈਰਾ ਹੋਈ ਇਹਦੀ, ਕਿੱਥੋਂ ਦਾ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਮਨਮਾਲ ਦੇ।
ਇਹ ਦੱਸਣੇ ਪਤਾ ਲੱਗਾ ਵੀ ਮਨਵਾਲ ਦਾ ਕਹਿੰਦੇ, ਦੱਸਣ ਦੇ ਮਨਵਾਲ ਦਾ ਰਹਿਣ ਵਾਲਾ।
ਪਹਿਲੇ ਵੀ ਇੱਥੇ ਹੈਗੇ ਕੋਈ ਮਾਮਲੇ?
ਨਹੀਂ ਪਤਾ ਨਹੀਂ, ਹੁਣ ਜਾ ਕੇ ਪਤਾ ਕਰਦੇ ਦੇਖਦੇ ਹਾਂ।
ਕੋਈ ਨਸ਼ਾ ਨੁਸ਼ਾ ਵੀ ਕੀਤਾ ਹੈਗਾ?
ਨਹੀਂ, ਨਸ਼ਾ ਨੂੰ ਲੱਗਦਾ ਨਹੀਂ ਹੈਗਾ। ਦੇਖੋ ਹੁਣ, ਦੇਖੋ ਕੀ ਕਰਦੇ ਆ।